ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਦਾਸ ਵੱਲੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਤੇ ਉਹਨਾਂ ਨੂੰ ਕੋਟਨ ਕੋਟ ਨਮਨ, ਨਿੱਘੀ ਸ਼ਰਧਾਂਜਲੀ। ਦੂਸਰਾ, ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਪ੍ਰੀਨਿਰਵਾਣ ਦਿਵਸ ਹੈ। ਬਹੁਤ ਸਾਰੇ ਬੁਲਾਰਿਆਂ ਨੇ ਬਾਬਾ ਸਾਹਿਬ ਬਾਰੇ ਡਿਟੇਲ 'ਚ ਦੱਸਿਆ। ਮੈਂ ਸਿਰਫ ਇੰਨਾ ਕਹਿਣਾ ਚਾਹੂੰਗਾ ਕਿ ਸ਼੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਬਾਬਾ ਸਾਹਿਬ ਦੇ ਮਿਸ਼ਨ ਨੂੰ ਚਲਾਉਣ ਲਈ, ਉਹਨੂੰ ਅੱਗੇ ਵਧਾਉਣ ਲਈ ਹਮੇਸ਼ਾ ਵਚਨਬੱਧ ਰਹੀ ਹੈ। ਪਿੱਛੇ ਜਿਹੇ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੀ ਤਰਫ ਤੋਂ ਜੋ ਬਾਬਾ ਸਾਹਿਬ ਦਾ ਟੈਸਟ ਲਿਖਿਆ ਗਿਆ ਸੀ, ਸ਼੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਵੱਲੋਂ ਲਗਭਗ 500 ਦੇ ਆਸ-ਪਾਸ ਬੱਚਿਆਂ ਨੂੰ ਉਹ ਟੈਸਟ ਦੀਆਂ ਕਿਤਾਬਾਂ ਦਿੱਤੀਆਂ ਗਈਆਂ, ਬਹੁਤ ਸਾਰੇ ਇਨਾਮ ਦਿੱਤੇ ਗਏ। ਸਮੇਂ-ਸਮੇਂ ਤੇ ਬਾਬਾ
ਮੈਂ ਬਲਬੀਰ ਸਿੰਘ ਬੱਲ, ਇੰਡੀਆ ਟੀਵੀ ਨਿਊਜ਼ ਪੰਜਾਬ ਚੈਨਲ ਤੋਂ। ਅੱਜ ਅਸੀਂ ਪਹੁੰਚੇ ਹਾਂ ਇਸ ਵਕਤ ਸ੍ਰੀ ਗੁਰੂ ਰਵਿਦਾਸ ਮੰਦਰ ਸੈਕਟਰ 3 ਤਲਵਾੜਾ ਵਿਖੇ, ਜਿੱਥੇ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਸੈਕਟਰ ਦੇ ਵੱਲੋਂ ਸ੍ਰੀ ਰਵਿਦਾਸ ਮੰਦਰ ਵਿਖੇ ਸੰਵਿਧਾਨ ਨਿਰਮਾਤਾ, ਨਾਰੀ ਜਾਤੀ ਦੇ ਮੁਕਤੀਦਾਤਾ, ਦੱਬੇ ਕੁਚਲੇ ਸਮਾਜ ਦੇ ਮਸੀਹਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਪ੍ਰੀ ਨਿਰਮਾਣ ਦਿਵਸ ਮਨਾ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਅਤੇ ਨੌਵੀਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਸਮੁੱਚੀ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਦੇ ਮੈਂਬਰਾਂ ਵੱਲੋਂ ਗੁਰੂ ਜੀ ਨੂੰ ਨਮਨ ਕਰਦੇ ਹੋਏ ਅਤੇ ਉਹਨਾਂ ਦੇ ਚਰਨਾਂ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ। ਵੱਖ-ਵੱਖ ਬੁਲਾਰਿਆਂ ਵੱਲੋਂ ਸਭਾ ਦੇ ਪ੍ਰਧਾਨ ਸ਼੍ਰੀ ਕਮਲ ਕਿਸ਼ੋਰ ਜੀ, ਸਭਾ ਦੇ ਵਾਈਸ ਪ੍ਰਧਾਨ ਸ਼੍ਰੀ ਰਜਿੰਦਰ ਸਿੰਘ ਜੀ, ਐਸਸੀਬੀਸੀ ਦੇ ਪ੍ਰਧਾਨ ਸ਼੍ਰੀ ਕਰਨੈਲ ਸਿੰਘ ਜੀ, ਆਲ ਇੰਡੀਆ ਮਹਾਸਭਾ ਦੇ ਪ੍ਰਧਾਨ ਰਮੇਸ਼ ਸਹੋਤਾ ਜੀ, ਸ਼੍ਰੀ ਰਵਿਦਾਸ ਧਾਰਮਿਕ ਸਭਾ ਦੇ ਜਨਰਲ ਸਕੱਤਰ ਸ਼੍ਰੀ ਵਿਜੇਪਾਲ ਜੀ, ਡਾਕਟਰ ਅਮਰਜੀਤ ਸਿੰਘ ਜੀ ਤੇ ਡਾਕਟਰ ਰਾਜਕੁਮਾਰ ਜੀ ਤੇ ਹੋਰ ਵੱਖ-ਵੱਖ ਬੁਲਾਰਿਆਂ ਵੱਲੋਂ ਬਾਬਾ ਜੀ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਸਭਾ ਦੇ ਵੱਲੋਂ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਅਤੇ ਜਸਵਿੰਦਰ ਸਿੰਘ ਜੀ ਦੇ ਕੀਰਤਨੀ ਜਥੇ ਵੱਲੋਂ ਆਪਣੇ ਸ਼ਬਦਾਂ ਦੁਆਰਾ, ਮਿਸ਼ਰੀ ਰਚਨਾਵਾਂ ਦੁਆਰਾ ਸੰਤਾਂ ਨੂੰ ਨਿਹਾਲ ਕਰਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਤੇ ਸਭਾ ਦੇ ਵੱਲੋਂ ਅੰਤ ਵਿੱਚ ਗੁਰੂ ਜੀ ਦਾ ਅਤੁੱਟ ਲੰਗਰ ਵੀ ਵਰਤਾਇਆ ਗਿਆ।
ਤਾਂ ਹੀ ਉੱਥੇ ਜਾ ਕੇ ਮਤਲਬ ਕਿ ਸਾਡਾ ਨਾਂ ਬੋਲੇਗਾ, ਸਾਡਾ ਸਭ ਕੁਝ ਬੋਲੂਗਾ ਕਿ ਜਾਂ ਫਲਾਣਾ ਬੰਦਾ ਹੈ, ਉਹਦੀ ਐਪਲੀਕੇਸ਼ਨ। ਜਦ ਅਸੀਂ ਐਪਲੀਕੇਸ਼ਨ ਹੀ ਨਹੀਂ ਦੇਣੀ, ਤਾਂ ਸਾਨੂੰ ਕਿਹਨੇ ਪੁੱਛਣਾ ਤੁਹਾਡਾ ਕੀ ਹੱਕ ਹੈ, ਕੀ ਨਹੀਂ, ਕੀ ਇਹਨੂੰ ਚਾਹੀਦਾ, ਦੁੱਖ ਦਰਦ ਕੀ ਹੈ। ਉਹ ਤੋਂ ਅਸੀਂ 200 ਕਿਲੋਮੀਟਰ ਦੂਰ ਹੈਗੇ ਆ, ਪਰ ਜੋ ਮਾਲਕਾਂ ਨੇ ਸਾਨੂੰ ਦਿੱਤਾ ਵਾ, ਉਹਦਾ ਹਮੇਸ਼ਾ ਸ਼ੁਕਰਾਨਾ ਕਰਨਾ ਚਾਹੀਦਾ ਵਾ। ਕਹਿੰਦੇ ਰੋਟੀ ਸੁੱਕੀ ਹੋਵੇ ਜਾਂ ਚੋਪੜੀ, ਰੱਬ ਖਵਾਉਂਦਾ ਜ਼ਰੂਰ ਹੈ।
ਰੋਟੀ ਸੁੱਕੀ ਹੋਵੇ ਜਾਂ ਚੋਪੜੀ, ਰੱਬ ਖਵਾਉਂਦਾ ਜ਼ਰੂਰ ਹੈ। ਘਰ ਕੱਚਾ ਹੋਵੇ ਜਾਂ ਪੱਕਾ ਹੋਵੇ, ਰੱਬ ਖਵਾਉਂਦਾ ਜ਼ਰੂਰ ਹੈ। ਜੇ ਦਿਨ ਚੰਗੇ ਹੋਣ ਜਾਂ ਮਾੜੇ, ਰੱਬ ਦਿਖਾਉਂਦਾ ਜ਼ਰੂਰ ਹੈ। ਜਿਸ ਬੰਦੇ ਨੇ ਚੰਗੇ ਔਰ ਮਾੜੇ ਦਿਨ ਦੇਖੇ ਹੋਣਗੇ, ਉਹ ਹਮੇਸ਼ਾ ਸਟਰੋਂਗ ਬਣੂਗਾ, ਤਾਕਤ ਵਾਲਾ ਆਦਮੀ ਬਣੂਗਾ। ਪਰ ਜਿਸ ਨੇ ਜ਼ਿੰਦਗੀ ਦੇ ਵਿੱਚ ਸੁੱਖ ਦੇਖਿਆ, ਜੇ ਉਹਦੇ ਕੋਲ ਮੁਸੀਬਤ ਆ ਜਾਵੇ, ਉਹ ਤਾਂ ਫਿਰ ਡਾਵਾਂਡੋਲ ਹੋ ਗਿਆ। ਤੇ ਬਾਬਾ ਸਾਹਿਬ ਦੀ ਵੀ ਜ਼ਿੰਦਗੀ ਇੱਦਾਂ ਹੀ ਸੀਗੀ, ਤਾਂ ਹੀ ਉਹ ਇਸ ਮੁਕਾਮ ਤੇ ਪਹੁੰਚੇ ਆ ਔਰ ਅੱਜ ਸਾਨੂੰ ਉਹਨਾਂ ਨੇ ਇਸ ਮੁਕਾਮ ਤੇ ਪਹੁੰਚਾਇਆ ਹੋਇਆ। ਇੱਕ ਇਨਸਾਨ ਨੇ ਕਰੋੜਾਂ ਲੋਕਾਂ ਦਾ ਸੁਪਨਾ ਪੂਰਾ ਕਰ ਦਿੱਤਾ, ਪਰ ਅਸੀਂ ਸਾਰੇ ਅੱਜ ਇਕੱਠੇ ਹੋ ਕੇ ਇੱਕ ਇਨਸਾਨ ਦਾ ਸੁਪਨਾ ਨਹੀਂ ਪੂਰਾ ਕਰਨ ਡਏ ਹਾਂ। ਕਿਉਂ? ਅਸੀਂ ਹੁਣ ਸਿਰਫ ਆਪਣੇ ਸਮਾਜ ਤੱਕ ਸੀਮਿਤ ਹੋ ਗਏ ਹਾਂ। ਬਾਬਾ ਸਾਹਿਬ ਨੇ, ਜਿਹੜਾ ਬਾਬਾ ਸਾਹਿਬ ਸੀਗਾ, ਉਹ ਉਹਨਾਂ ਨੇ ਸਮਾਜ ਲਈ ਕੀਤਾ, ਅਸੀਂ ਆਪਣੇ ਪਰਿਵਾਰ ਲਈ ਕਰਦੇ ਹਾਂ ਕਿ ਪਰਿਵਾਰ ਚੱਲ ਯਾਰ ਅੱਜ ਇੱਧਰ ਜਾਣਾ, ਬਾਬਾ ਉੱਧਰ ਜਾਣਾ ਜਾਂ ਘੁੰਮਦੇ ਫਿਰਦੇ ਆ। ਪਰ ਬਾਬਾ ਸਾਹਿਬ ਨੇ ਇਹ ਸਾਰੇ ਹੀ ਸੁੱਖ ਸੁਵਿਧਾ ਸਭ ਛੱਡ ਦਿੱਤੀਆਂ ਸੀਗੀਆਂ। ਉਹਨੇ ਕਿਹਾ, ਨਹੀਂ, ਮੇਰਾ ਸਮਾਜ ਹੀ ਸਭ ਕੁਝ ਹੈ, ਪਹਿਲੇ ਨੰਬਰ ਤੇ ਸਮਾਜ।
श्रद्धा के सुमन तुम्हें, निर्वाण दिवस पर नमन तुम्हें। बाबा साहिब मेरा नमन तुम्हें, अर्पण श्रद्धा के सुमन तुम्हें। साम्राज्य भरा हर दम का हो, ऐसा संकल्प हमारा हो। जिस त्याग से जीवन संभल गया, उस त्याग को करता नमन तुम्हें। अर्पण श्रद्धा के सुमन तुम्हें, निर्वाण दिवस पर नमन तुम्हें। बाबा साहिब मेरा नमन तुम्हें। मानवता की परिभाषा हो, जन जन की तुम अभिलाषा हो। हम धन्य हुए करुणा पाकर, इस नव जीवन को नमन तुम्हें। अर्पण श्रद्धा के सुमन तुम्हें, निर्वाण दिवस पर नमन तुम्हें। बाबा साहिब मेरा नमन तुम्हें, अर्पण श्रद्धा के सुमन तुम्हें। तंबू का बंबू बनेंगे हम, ये बात गर्व से कहेंगे हम। तंबू का बंबू बनेंगे हम, ये बात गर्व से कहेंगे हम।
बन सके आपके वारिस हम। बाबा साहिब मेरा नमन तुम्हें, अर्पण श्रद्धा के सुमन तुम्हें। निर्वाण दिवस पर नमन तुम्हें, मेरा नमन तुम्हें। बाबा साहिब मेरा नमन तुम्हें। आओ मिलकर संकल्प करें, सपनों का नव निर्माण करें, जो मार्ग दिया श्रेष्ठ जीवन का। बार बार मेरा है नमन तुम्हें, अर्पण श्रद्धा के सुमन तुम्हें। बाबा साहिब मेरा नमन तुम्हें, अर्पण श्रद्धा के सुमन तुम्हें। रविदास गुरु की महिमा है, मेरे गुरु कबीर की गरिमा है। रविदास गुरु की महिमा है, मेरे गुरु कबीर की गरिमा है। उस गरिमा में जो फूल खिले, धन्यवाद करें ऐ चमन तुम्हें, अर्पण श्रद्धा।
ਬਾਬਾ ਸਾਹਿਬ ਦੀ ਅਗਵਾਈ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਅਸੀਂ ਮਹਾਨ ਸਮਾਜ ਸੁਧਾਰਕ, symbol of knowledge, architect of modern India, Bharat Ratna, ਆਜ਼ਾਦ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ 69ਵੇਂ ਪ੍ਰੀਨਿਰਵਾਣ ਦਿਵਸ ਦੇ ਮੌਕੇ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨ ਲਈ ਇਕੱਠੇ ਹੋਏ ਹਾਂ। ਸੋ ਮੈਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦੀ ਹਾਂ।
ਧੰਨਵਾਦ ਸ਼ਿਵਾਨੀ ਜੀ ਦਾ। ਤੇ ਹੁਣ ਮੈਂ ਬੇਨਤੀ ਕਰਾਂਗਾ ਵੰਦਨਾ ਭਾਟੀਆ ਮੈਡਮ, ਉਹ ਵੀ ਮੰਚ ਤੇ ਆਉਣ ਤੇ ਬਾਬਾ ਸਾਹਿਬ ਜੀ ਦੀ ਜੀਵਨੀ ਦੇ ਉੱਤੇ ਚਰਚਾ ਕਰਨਗੇ। ਵੰਦਨਾ ਭਾਟੀਆ ਮੈਡਮ, ਪ੍ਰਬੁੱਧ ਭਾਰਤ ਫਾਊਂਡੇਸ਼ਨ
ਦੇ ਵਿੱਚ ਸਾਰੇ ਹੀ ਬੈਠੀ ਹੋਈ ਸੰਗਤ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਚਾਹੇ ਘੱਟ ਹੀ ਗਿਣਤੀ ਵਿੱਚ ਇਕੱਠੇ ਹੋਏ ਹਾਂ, ਕਹਿੰਦੇ ਜਾਗਦੇ ਜਿਹੜੇ ਹੁੰਦੇ ਆ ਹਮੇਸ਼ਾ ਹੀ ਇਕੱਠੇ ਹੁੰਦੇ ਆ, ਤੇ ਜਿੰਨੇ ਵੀ ਸਾਡੇ ਭੈਣਾਂ ਜਾਂ ਭਾਈ ਇਕੱਠੇ ਹੋਏ ਆ, ਬਹੁਤ ਵਧੀਆ ਗੱਲ ਹੈ। ਸਾਰਿਆਂ ਨੇ ਹੀ ਬੋਲ ਦਿੱਤਾ, ਹੁਣ ਮੇਰੇ ਕੋਲ ਤਾਂ ਸ਼ਬਦ ਨਹੀਂ ਹੈਗੇ, ਲੇਕਿਨ ਫਿਰ ਵੀ ਕੁਝ ਬੋਲਾਂਗੀ ਕਿ ਅੱਜ ਗੁਰੂ ਤੇਗ ਬਹਾਦਰ ਜੀ ਦਾ ਵੀ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਹੈ, ਸ਼ਰਧਾਂਜਲੀ ਦੇ ਫੁੱਲ ਉਹਨਾਂ ਨੂੰ ਮੈਂ ਅਰਪਿਤ ਕਰਦੀ ਹਾਂ। ਨਾਲ ਹੀ ਬਾਬਾ ਸਾਹਿਬ ਜੀ ਦਾ ਪ੍ਰੀਨਿਰਵਾਣ ਦਿਵਸ ਉਹ ਵੀ ਮਨਾਇਆ ਜਾ ਰਿਹਾ, ਉਹਨਾਂ ਨੂੰ ਵੀ ਸ਼ਰਧਾ ਦੇ ਫੁੱਲ ਭੇਂਟ ਮੈਂ ਕਰਦੀ ਹਾਂ ਆਪਣੇ ਸ਼ਬਦਾਂ ਦੇ ਨਾਲ।
ਮੇਰੇ ਤੋਂ ਪਹਿਲਾਂ ਵੀ ਸਰ ਹੁਣੇ ਬਹੁਤ ਕੁਝ ਬੋਲ ਕੇ ਗਏ ਆ, ਗੁੜੀਆ ਬੜਾ ਅੱਛਾ ਬੋਲੀ ਹੈ। ਤੇ ਜਦੋਂ ਵੀ ਕੋਈ ਲੜਕੀ ਸਟੇਜ ਤੇ ਬੋਲਦੀ ਹੈ, ਮੈਨੂੰ ਬਹੁਤ ਹੀ ਵਧੀਆ ਲੱਗਦਾ ਹੈ ਔਰ ਮੈਂ ਹਮੇਸ਼ਾ ਹੀ ਮੋਟੀਵੇਟ ਕਰਨਾ ਚਾਹੁੰਦੀ ਹਾਂ ਲੜਕੀਆਂ ਨੂੰ ਕਿ ਜਿੰਨਾ ਹੋ ਸਕੇ ਉਨਾ ਹੀ ਆਪਣੇ ਵਿਚਾਰ ਜਿਹੜੇ ਆ ਉਹ ਜ਼ਰੂਰ ਦੇਣੇ ਚਾਹੀਦੇ ਆ, ਅਗਰ ਮੌਕਾ ਮਿਲੇ ਤਾਂ। ਕਈ ਵਾਰ ਸਾਨੂੰ ਮੌਕਾ ਨਹੀਂ ਮਿਲਦਾ ਤੇ ਮੌਕਾ
ਉਹ ਆਪਣੇ ਇਸ ਦਿਨ ਦੇ ਉੱਤੇ ਬਾਬਾ ਸਾਹਿਬ ਜੀ ਨੂੰ ਸੱਚੀ ਸ਼ਰਧਾਂਜਲੀ ਦੇਣਗੇ। ਤੇ ਮੈਂ ਦੱਸਣਾ ਚਾਹੁੰਦਾ ਡਾਕਟਰ ਸਾਹਿਬ ਬਾਰੇ।
ਫਿਰ ਉਸ ਦੀ ਯਾਦ ਦੇ ਅੰਦਰ ਜਦੋਂ ਅਸੀਂ ਇਕੱਤਰ ਹੁੰਦੇ ਹਾਂ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਹੈ। ਉਹਨਾਂ ਨੇ ਮਾਨਵਤਾ ਦੇ ਲਈ ਕੀ ਕੀਤਾ, ਸਮਾਜ ਦੇ ਲਈ ਕੀ ਕੀਤਾ, ਇਸ ਚੀਜ਼ ਦਾ ਲੇਖਾ ਜੋਖਾ ਅਸੀਂ ਸਭ ਨੇ ਕਰਨਾ ਹੁੰਦਾ ਹੈ। ਪਰ ਬੜੇ ਦੁੱਖ ਦੀ ਗੱਲ ਹੈ, ਅਸੀਂ ਅੱਜ ਬਹੁਤ ਹੀ ਘੱਟ ਗਿਣਤੀ ਦੇ ਅੰਦਰ ਗੁਰੂ ਘਰ ਦੇ ਅੰਦਰ ਮੌਜੂਦ ਹਾਂ। ਸਾਨੂੰ ਸਭ ਨੂੰ ਪਤਾ ਹੈ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ ਹੈ। ਇਹ ਹੁਣੇ ਮੈਂ ਡਾਇਸ ਤੋਂ ਸੁਣਿਆ ਕਿ ਸੰਵਿਧਾਨ ਨੇ ਔਰਤ ਨੂੰ ਹੱਕ ਦਿੱਤਾ, ਉਸ ਨੂੰ ਮੁਲਕ ਦੀ ਰਾਸ਼ਟਰਪਤੀ ਬਣਾ ਦਿੱਤਾ, ਲੇਕਿਨ ਧਰਮ ਨੇ ਉਸ ਨੂੰ ਮਾਨਤਾ ਨਹੀਂ ਦਿੱਤੀ, ਜਿਸ ਕਰਕੇ ਉਸ ਨੂੰ ਮੰਦਰ ਦੇ ਅੰਦਰ ਜਾਣ ਤੋਂ ਮਨਾਹੀ ਹੈ। ਬਾਬਾ ਸਾਹਿਬ ਨੇ ਸਾਨੂੰ ਧਰਮ ਦੇ ਨਾਲ ਜੋੜਿਆ ਹੀ ਨਹੀਂ। ਉਹਨਾਂ ਨੇ ਇੱਕੋ ਹੀ ਗੱਲ ਕਹੀ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਪੜ੍ਹਨ ਦਾ ਹੱਕ ਸਾਨੂੰ ਸਭ ਨੂੰ ਮਿਲ ਗਿਆ, ਅਸੀਂ ਪੜ੍ਹੇ ਹਾਂ। ਫਿਰ ਜੁੜਨਾ ਕਿੱਥੇ ਸੀ? ਅਸੀਂ ਜੁੜਨਾ ਕਿੱਥੇ ਸੀ? ਉਹ ਨਹੀਂ ਅਸੀਂ ਜੁੜੇ ਅਜੇ ਤੱਕ। ਸੰਘਰਸ਼ ਦੀ ਗੱਲ ਬਹੁਤ ਦੂਰ ਦੀ ਹੈ। ਬਾਬਾ ਸਾਹਿਬ ਜੀ ਦਾ ਜਦੋਂ ਦੇਹਾਂਤ ਹੋਇਆ ਅੱਜ ਦੇ ਦਿਨ 1956 ਨੂੰ, ਉਹਨਾਂ ਨੂੰ ਜਦੋਂ ਲੈ ਕੇ ਜਾ ਰਹੇ ਸੀ ਤੇ 6 ਲੱਖ ਦੇ ਕਰੀਬ ਉਹਨਾਂ ਦੇ ਅਨੁਯਾਈ ਉਹਨਾਂ ਦੇ ਪਿੱਛੇ ਚੱਲੇ ਸੀ। 6 ਲੱਖ ਦੀ ਗਿਣਤੀ ਬਹੁਤ ਵੱਡੀ ਗਿਣਤੀ ਹੁੰਦੀ ਹੈ। ਪਰ ਜਦੋਂ ਵਾਪਸ ਆਏ, ਅਸੀਂ ਸਾਰਿਆਂ ਨੇ ਉਹਨਾਂ ਦੀ ਯਾਦ ਦੇ ਅੰਦਰ ਮੋਮਬੱਤੀਆਂ ਜਗਾਉਣੀਆਂ, ਅਗਰਬੱਤੀਆਂ ਜਗਾਉਣੀਆਂ ਸ਼ੁਰੂ ਕਰ ਦਿੱਤੀਆਂ। ਜਿਹੜਾ ਕੰਮ ਕਰਨ ਵਾਸਤੇ ਸਾਨੂੰ ਕਿਹਾ ਗਿਆ ਸੀ, ਉਹ ਕੰਮ ਅਸੀਂ ਕਿਸੇ ਨੇ ਨਹੀਂ ਕੀਤਾ। ਇਤਿਹਾਸ ਦੇ ਅੰਦਰ ਕਾਰਲ ਮਾਰਕਸ ਦਾ ਨਾਮ ਦਰਜ ਹੈ। ਜਦੋਂ ਉਸ ਦਾਰਸ਼ਨਿਕ ਦਾ, ਉਸ ਫਿਲਾਸਫਰ ਦਾ ਦੇਹਾਂਤ ਹੋਇਆ, ਉਹਦੇ ਕੋਲ ਕੇਵਲ 14 ਆਦਮੀ ਸੀ, 14 ਉਹਦੇ ਪੈਰੋਕਾਰ। ਔਰ ਅਸੀਂ ਅੱਜ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਉਹਨਾਂ ਦੇ ਮਿਸ਼ਨ ਨੂੰ ਮੰਨਣ ਵਾਲੇ ਲੋਕ ਦੁਨੀਆ ਦੇ ਕਿੰਨੇ ਦੇਸ਼ਾਂ ਦੇ ਅੰਦਰ ਅੱਜ ਰਾਜ ਕਰ ਰਹੇ ਹਨ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ ਰਸ਼ੀਆ ਹੈ, ਫਿਰ ਚਾਈਨਾ ਹੈ, ਔਰ ਅਸੀਂ ਦੇਖ ਲਈਏ, ਅਸੀਂ ਆਪਣੇ ਆਪ ਨੂੰ ਕਿੱਥੇ ਜੋੜਿਆ। ਬੜੇ ਦੁੱਖ ਦੇ ਨਾਲ ਇਹ ਗੱਲ ਕਹਿਣੀ ਪੈਂਦੀ ਹੈ, ਅੱਜ ਦੇ ਦਿਨ ਸਾਨੂੰ ਸਭ ਨੂੰ ਛੁੱਟੀਆਂ ਕਰ ਲੈ ਕੇ ਸਮੇਤ ਪਰਿਵਾਰ ਬਾਬਾ ਸਾਹਿਬ ਦੀ ਯਾਦ ਦੇ ਅੰਦਰ।
ਤੂੰ ਆਗਿਆ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਏ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਦਸਵੇਂ
ਸਰ, ਅੱਜ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਸੈਕਟਰ 3 ਤਲਵਾੜਾ ਦੇ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਪ੍ਰੀ ਨਿਰਮਾਣ ਦਿਵਸ ਮਨਾਇਆ ਗਿਆ ਹੈ। ਤੁਸੀਂ ਇਹਦੇ ਬਾਰੇ ਕੀ ਚਾਨਣਾ ਪਾਉਣਾ ਚਾਹੁੰਦੇ ਹੋ ਜੀ?
ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਇਸ ਪ੍ਰੀ ਨਿਰਮਾਣ ਦਿਵਸ ਤੇ ਦਾਸ ਵੱਲੋਂ ਅਤੇ ਸਭਾ ਵੱਲੋਂ ਸ਼ਰਧਾ ਦੇ ਫੁੱਲ ਅਰਪਣ ਕਰਦਾ ਹਾਂ। ਇਸ ਮੌਕੇ ਤੇ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਸੰਗਤਾਂ ਆਈਆਂ ਹੋਈਆਂ, ਜਿਨ੍ਹਾਂ ਨੇ ਪ੍ਰੀ ਨਿਰਮਾਣ ਦਿਵਸ ਤੇ ਸ਼ਰਧਾ ਦੇ ਫੁੱਲ ਭੇਟ ਕੀਤੇ ਹਨ।
ਅੱਜ ਧਾਰਮਿਕ ਸਭਾ, ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਵੱਲੋਂ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਪ੍ਰੀ ਨਿਰਮਾਣ ਦਿਵਸ ਮਨਾਇਆ ਗਿਆ ਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਵੀ ਮਨਾਇਆ ਗਿਆ ਹੈ। ਉਹਨਾਂ ਦੀ ਸ਼ਹਾਦਤ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਵੱਲੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜੋ ਸ਼ਹਾਦਤ ਹੋਈ ਸੀ, ਉਸ ਨੂੰ ਅਸੀਂ ਪ੍ਰਣਾਮ ਕਰਦੇ ਹਾਂ ਤੇ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਵੱਲੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਅੱਜ ਦੇ ਦਿਨ ਯਾਦ ਕੀਤਾ ਗਿਆ। ਉਹਨਾਂ ਦੇ ਜੋ ਕੁਰਬਾਨੀ ਦਿੱਤੀ ਆ, ਉਸ ਬਾਰੇ ਵਿਚਾਰ ਚਰਚਾ ਸਭਾ ਵੱਲੋਂ ਕੀਤੀ ਗਈ ਆ ਤੇ ਗੁਰੂ ਘਰ ਦੇ ਰਾਗੀ ਢਾਡੀ ਰਾਗੀਆਂ ਨੇ ਜੋ ਗੁਰੂ ਤੇਗ ਬਹਾਦਰ ਜੀ ਦੇ ਸ਼ਬਦ ਗੁਰਬਾਣੀ।
ਕਿ ਅੱਜ ਗੁਰਦੁਆਰਾ ਸਾਹਿਬ ਵਿੱਚ ਪਹੁੰਚੇ, ਅੱਜ ਆਪ ਜੀ ਨੇ ਸ਼ਰਧਾ ਦੇ ਫੁੱਲ ਭੇਟ ਕੀਤੇ ਹਨ, ਸੰਗਤਾਂ ਨੂੰ ਕੀ ਉਪਦੇਸ਼ ਦੇਣਾ ਚਾਹੁੰਦੇ ਹੋ ਜੀ?
ਜਿਨ ਕੀ ਜਾਤ ਗੋਤ ਕੁਲ ਨਾਹੀ, ਸਰਦਾਰੀ ਨਾ ਭਈ ਕਤਾਹੀ, ਉਨਹੀ ਕੋ ਸਰਦਾਰ ਬਣਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇਹ ਵਿਚਾਰ ਉਸ ਮਹਾਨ ਸਪੂਤ ਗੁਰੂ ਗੋਬਿੰਦ ਸਿੰਘ ਜੀ ਦੇ ਨੇ, ਜਿਨ੍ਹਾਂ ਦੇ ਪਿਤਾ ਸ਼੍ਰੀ ਅਤੇ ਸਿੱਖ ਜਗਤ ਦੇ ਨੌਵੇਂ ਗੁਰੂ ਤੇਗ ਬਹਾਦਰ ਜੀ ਦਾ ਅੱਜ ਸ਼ਹੀਦੀ ਸਮਾਗਮ ਹੈ ਤੇ ਉਹਨਾਂ ਨੂੰ ਯਾਦ ਕਰਦੇ ਹੋਏ ਨਾਲ ਨਾਲ ਅਸੀਂ ਬਾਬਾ ਸਾਹਿਬ ਜੀ ਦੇ ਪ੍ਰੀਨਿਰਵਾਣ ਦਿਵਸ ਤੇ ਵੀ ਯਾਦ ਕਰਦੇ ਹੋਏ ਉਹਨਾਂ ਦੀ ਵਿਚਾਰਧਾਰਾ ਨੂੰ ਆਪਾਂ ਜ਼ਿੰਦਾ ਰੱਖਣ ਦੀ ਖਾਤਰ ਉਹਨਾਂ ਦਾ ਸੰਦੇਸ਼ ਕਿ ਮੈਨੂੰ ਮੂਰਤਾਂ ਦੇ ਵਿੱਚ ਨਹੀਂ ਟੋਲਣਾ, ਮੇਰੀ ਲਿਖਤਾਂ ਦਾ ਪੱਤਾ ਪੱਤਾ ਫੋਲਣਾ, ਜ਼ਿੰਦਾ ਰੱਖੋਗੇ ਕਿਤਾਬਾਂ 'ਚ ਆਬਾਦ ਰਹੂੰਗਾ। ਕਹਿ ਗਏ ਨੇ ਬਾਬਾ ਸਾਹਿਬ, ਕਰ ਗਏ ਨੇ ਫਰਮਾਨ ਸਾਥੀਓ, ਅੱਜ ਬਾਬਾ ਸਾਹਿਬ ਦਾ ਪ੍ਰੀਨਿਰਵਾਣ ਸਾਥੀਓ, ਦਿਨ ਬਾਬਾ ਜੀ ਦਾ ਪ੍ਰੀਨਿਰਵਾਣ ਸਾਥੀਓ।
ਧੰਨਵਾਦ ਸਰ ਆਪ ਜੀ ਦਾ, ਇੰਡੀਆ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਧੰਨਵਾਦ ਜੀ, ਸਵਾਗਤ।